ਇਹ garhshankar ਦਾ ਚੰਡੀਗੜ੍ਹ ਰੋਡ ਹੈ। ਚੰਡੀਗੜ੍ਹ ਰੋਡ ਤੇ ਮੈਂ ਉਸ ਥਾਂ ਤੇ ਖੜਾ ਵਾਂ ਜਿੱਥੋਂ ਡਿਵਾਈਡਰ ਸ਼ੁਰੂ ਹੁੰਦੇ ਆ। ਜਦ ਇਹ ਟੋਲ ਪਲਾਜ਼ਾ ਅਧੀਨ ਬਿਲਟ ਓਵਰ ਟੈਕਸ BOT ਦੇ ਤਹਿਤ ਇਹ ਬਣੀ ਸੀ ਸੜਕ, ਤਾਂ ਉਦੋਂ ਇੱਥੇ ਡਿਵਾਈਡਰ ਰੋਹਨ ਰਾਜਦੀਪ ਜਿਹੜੀ ਕੰਪਨੀ ਆ ਉਹਨੇ ਲਾਏ ਸੀ। ਡਿਵਾਈਡਰ ਲਾਤੇ, ਪਰ ਇਸ ਚੀਜ਼ ਦਾ ਖਿਆਲ ਨਹੀਂ ਰੱਖਿਆ ਕਿ ਡਿਵਾਈਡਰ ਦੇਰ ਸਵੇਰ ਜਦ ਗੱਡੀਆਂ ਆਉਣੀਆਂ ਤੇ ਡਿਵਾਈਡਰ ਸ਼ੁਰੂ ਹੁੰਦੇ ਲੋਕਾਂ ਨੂੰ ਦਿਸ ਜਾਣ। ਅੱਜ ਬੇਸ਼ੱਕ ਇਸ ਕੰਪਨੀ ਦਾ ਠੇਕਾ ਮੁੱਕ ਚੁੱਕਾ ਆ, ਕੋਈ ਇਸ ਦੀ ਹੁਣ ਦੇਖ ਰੇਖ ਨਹੀਂ ਕਰ ਰਿਹਾ। ਡਿਵਾਈਡਰ ਟੁੱਟ ਰਹੇ ਨੇ, ਡਿਵਾਈਡਰਾਂ ਦੇ ਵਿੱਚ ਗੱਡੀਆਂ ਵੱਜ ਰਹੀਆਂ ਨੇ। ਜਦੋਂ ਉਹਨਾਂ ਦੀ ਕੰਪਨੀ ਦੇ ਕੋਲ ਠੇਕਾ ਸੀ, ਉਦੋਂ ਵੀ ਇਹੀ ਹਾਲਾਤ ਸੀਗੇ, ਕਿਉਂਕਿ ਜਿੱਥੋਂ ਇਹ ਡਿਵਾਈਡਰ ਸ਼ੁਰੂ ਹੁੰਦੇ ਆ, ਉੱਥੇ ਫਲੱਡ ਲਾਈਟਾਂ ਦੀ ਲੋੜ ਆ। ਫਲੱਡ ਲਾਈਟਾਂ ਵੱਡੀਆਂ ਹੋਣ, ਕਾਫੀ ਸਪੀਡ ਤੇ ਗੱਡੀਆਂ ਆਉਂਦੀਆਂ, ਕਿਉਂਕਿ ਜਿਹੜੀ ਚੰਡੀਗੜ੍ਹ ਤੋਂ ਸਾਈਡ ਤੋਂ ਗੱਡੀ ਆਉਂਦੀ ਆ, ਉਹਦੀ ਸਪੀਡ 100 ਤੋਂ ਉੱਪਰ ਹੀ ਹੁੰਦੀ ਆ, ਕਿਉਂਕਿ ਬਿਲਕੁਲ ਖਾਲੀ ਰੋਡ ਆ, ਵੱਡਾ ਰੋਡ ਆ, ਔਰ ਆਉਂਦੇ ਹੀ ਯਕਦਮ ਡਿਵਾਈਡਰ ਸ਼ੁਰੂ ਹੋ ਜਾਂਦਾ। ਕੋਈ ਇੱਥੇ ਲਾਈਟ ਨਹੀਂ ਹੈ, ਕੋਈ ਪਿੱਛੇ ਸਪੀਡ ਬ੍ਰੇਕਰ ਨਹੀਂ ਹੈ, ਕੋਈ ਬੋਰਡ ਨਹੀਂ ਹੈ, ਜਿਸ ਦੇ ਕਾਰਨ ਨਿਤ ਦਿਹਾੜੇ ਕੋਈ ਨਾ ਕੋਈ ਵਾਹਨ, ਚਾਰ ਪਹੀਆ ਵਾਹਨ, ਛੋਟਾ ਵਾਹਨ ਇੱਥੇ ਅਕਸਰ ਦੇਰ ਸਵੇਰੇ ਔਰ ਖਾਸ ਕਰਕੇ ਜੋ ਤੜਕਸਾਰ ਦਾ ਟਾਈਮ ਆ, ਉਦੋਂ ਇੱਥੇ ਗੱਡੀਆਂ ਬਹੁਤ ਚੜ੍ਹਦੀਆਂ, ਕਿਉਂਕਿ ਰਾਤ ਦੇ ਸਮੇਂ ਜਿਹੜੇ ਗੱਡੀਆਂ ਵੱਡੀਆਂ ਟਰੱਕ ਆ, ਉਹ ਕੀ ਕਰਦੇ ਕਿ ਉਹਨਾਂ ਨੂੰ ਸੈਂਟਰ ਵਿੱਚ ਸੜਕ ਦੇ ਗੱਭੇ ਚਲਾਉਣ ਦੀ ਆਦਤ ਹੁੰਦੀ ਆ, ਤੇ ਉਹ ਗੱਭੇ ਚੱਲਦੇ ਆ ਤੇ ਡਿਵਾਈਡਰ ਤੇ ਕਦੇ ਇੱਧਰ ਤੇ ਕਦੇ ਉੱਧਰ ਹੁੰਦੇ ਹੁੰਦੇ ਸਿੱਧੀ ਡਿਵਾਈਡਰ ਦੇ ਉੱਪਰ ਗੱਡੀ ਜਾ ਚੜ੍ਹਦੀ ਆ। ਤੇ ਇਸ ਪਾਸੇ ਧਿਆਨ ਦੇਣ ਲਈ ਲੋੜ ਤਾਂ ਸੀਗੀ ਕਿ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀ ਇਸ ਪਾਸੇ ਧਿਆਨ ਦਿੰਦੇ, ਪਰ ਉਹਨਾਂ ਨੇ ਤਾਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਕੁਝ ਸਮਾਜ ਸੇਵੀ ਸੰਸਥਾਵਾਂ ਨੇ ਇੱਥੇ ਕਈ ਵਾਰ ਰਿਫਲੈਕਟਰ ਲਾਏ ਆ, ਸਾਈਨ ਬੋਰਡ ਲਾਏ ਆ, ਪਰ ਉਹ ਟੁੱਟ ਜਾਂਦੇ ਆ ਜਦ ਗੱਡੀਆਂ ਵੱਜਦੀਆਂ। ਉਸ ਤੋਂ ਬਾਅਦ ਕਿਸੇ ਵੀ ਹੋਰ ਸਰਕਾਰੀ ਅਦਾਰੇ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ। ਕਈ ਲੋਕਾਂ ਦਾ ਇਹ ਗੱਲ ਹੁੰਦੀ ਹੈ ਕਿ NGO ਕਰ ਦੇਣ। ਜੇ NGO ਨੇ ਸਾਰੇ ਕੰਮ ਕਰਨੇ ਆ ਤੇ ਫਿਰ ਸਰਕਾਰਾਂ ਕਿਸ ਚੀਜ਼ ਲਈ ਨੇ? ਇਹ ਸਰਕਾਰਾਂ ਦੇ ਕੰਮ ਆ, ਸਰਕਾਰਾਂ ਨੂੰ ਆਪ ਕਰਨੇ ਚਾਹੀਦੇ ਆ, ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਰਨੀ ਚਾਹੀਦੀ ਆ। ਲੋੜ ਹੈ, ਲੋਕਾਂ ਦੀ ਮੰਗ ਆ ਕਿ ਇਸ ਪੁਆਇੰਟ ਤੇ ਇੱਕ ਤਾਂ ਫਲੱਡ ਲਾਈਟਾਂ ਲਾਈਆਂ ਜਾਣ ਔਰ ਪਿੱਛੇ ਜਿੱਥੋਂ ਡਿਵਾਈਡਰ ਸ਼ੁਰੂ ਹੁੰਦਾ, ਉਸ ਤੋਂ ਕੁਝ ਪੁਆਇੰਟ ਪਿੱਛੋਂ 100-200 ਮੀਟਰ ਪਿੱਛੇ ਤੇ ਚੇਤਾਵਨੀ ਬੋਰਡ ਲਾਤੇ ਜਾਣ। ਵੈਸੇ ਤਾਂ ਇੱਥੇ ਡਿਵਾਈਡਰਾਂ ਦੀ ਲੋੜ ਹੀ ਹੈ ਨਹੀਂ, ਜਦ ਪਿੱਛੇ ਡਿਵਾਈਡਰ ਦਾ ਕੋਈ ਕੰਮ ਨਹੀਂ ਤੇ ਡਿਵਾਈਡਰ ਬੇਸ਼ੱਕ ਚੱਕ ਦਿੱਤੇ ਜਾਣ। ਯਾਦ ਹੋਵੇਗਾ ਤੁਹਾਨੂੰ ਕਿ ਮਾਹਿਲਪੁਰ ਸ਼ਹਿਰ ਵਿੱਚ ਵੀ ਇਸੇ ਤਰ੍ਹਾਂ ਡਿਵਾਈਡਰ ਲਗਾਏ ਹੋਏ ਸੀ, ਪਰ ਉੱਥੋਂ ਦੇ ਲੋਕਾਂ ਨੇ ਸੰਘਰਸ਼ ਕਰਕੇ ਉਹ ਡਿਵਾਈਡਰ ਚੁਕਵਾਤੇ ਸੀ। ਉਸ ਦੇ ਨਾਲ ਟ੍ਰੈਫਿਕ ਵੀ ਸਮੂਥ ਹੋ ਗਿਆ ਸੀ ਔਰ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਵੀ ਹੋ ਰਹੀ ਸੀ। ਸੋ ਇੱਥੇ ਜਾਂ ਤਾਂ ਡਿਵਾਈਡਰ ਚੱਕ ਦਿੱਤੇ ਜਾਣ, ਜਾਂ ਫਿਰ ਜੇ ਡਿਵਾਈਡਰ ਰੱਖਣੇ ਮਹਿਕਮੇ ਨੂੰ ਜ਼ਰੂਰੀ ਲੱਗਦੇ ਆ, ਸਰਕਾਰ ਨੂੰ ਜ਼ਰੂਰੀ ਲੱਗਦੇ ਆ, ਤਾਂ ਇੱਥੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਜਾਣ। ਧੰਨਵਾਦ।